ਮੇਰਾ ਨਾਮ ਅਜੇ ਕੁਮਾਰ ਗੋਲਡੀ ਹੈ ਜੀ।
ਅਜੇ ਜੀ,
ਫੋਨ ਵਾਲੇ। ਹਾਂਜੀ।
ਅਜੇ ਜੀ, ਜਿਹੜਾ ਆਹ ਕਾਂਡ ਹੋਇਆ ਅੱਜ, ਤੇ ਕੀ ਕਾਂਡ ਹੋਇਆ, ਕੀ ਤੁਹਾਨੂੰ ਕੀ ਲੱਗਦਾ, ਕਿਸ ਤਰ੍ਹਾਂ ਦਾ ਕੋਈ ਭੇਤੀ ਹੈ ਜੀ ਕੀ?
ਇਹ ਕੋਈ ਮਿਲੀ ਭੁਗਤ ਆ, ਚਵਿੰਡੇ ਦਾ ਕੋਈ ਲੜਕਾ ਨਾਲ ਰਲਿਆ ਵਾ। ਇਹ ਕੋਈ ਗਰੋਹ ਵੱਡਾ ਹੀ ਫਿਰਨ ਡਿਆ ਚਵਿੰਡੇ ਦੇ ਨਾਲ ਕੋਈ ਰਲ ਕੇ ਇਹ ਫਰੋਡ ਚੱਲਣ ਦਾ ਪਿਆ ਵਾ। ਅਜੇ ਤੱਕ ਵੀ ਐਸਐਚਓ ਸਾਹਿਬ ਨੇ ਅਜੇ ਤੱਕ ਕੋਈ ਕੇਸ ਦਾ ਅਜੇ ਤੱਕ ਹੱਲ ਨਹੀਂ ਹੋਇਆ, ਚਾਹੇ ਉਹ ਗੋਲੀ ਕਾਂਡ ਆ, ਚਾਹੇ ਉਹ ਲੜਕੀ ਘਰ ਲੜਕਾ ਜਿਹੜਾ ਵੜਿਆ ਵਾ, ਉਹ ਵੀ ਕਾਂਡ ਅਜੇ ਤੱਕ ਪੁਲਿਸ ਕੋਲ ਨਹੀਂ ਸੁਲਝਾਇਆ ਗਿਆ। ਮੈਂ ਐਸਐਚਓ ਸਾਹਿਬ ਬੇਨਤੀ ਕਰਦਾ ਕਿ ਇਹ ਇਹੋ ਜਿਹੀਆਂ ਜੋ ਘਟਨਾ ਹੋ ਰਹੀਆਂ ਨਾ, ਇਹ ਨਹੀਂ ਹੋਣੀਆਂ ਚਾਹੀਦੀਆਂ। ਕੱਲ੍ਹ ਜਿਹੜਾ ਫਰੋਡ ਹੋਇਆ ਵਾ, ਉਹ ਚਵਿੰਡੇ ਦੀ ਪੂਰੀ ਡਿਟੇਲ ਉਹਨੂੰ ਲੜਕੇ ਨੂੰ ਪਤਾ ਸੀ, ਜਿਸ ਕਰਕੇ ਇਹ ਮੈਂ ਇਹ ਚਾਹੁੰਦਾ ਕਿ ਇਹਦੇ ਛੇਤੀ ਛੇਤੀ ਦਾ ਹੱਲ ਕੀਤਾ ਜਾਵੇ।
ਇਹਨੇ ਹੋਰਾਂ ਕੋਲ ਵੀ ਪਹੁੰਚਿਆ?
ਉਹ ਪਹਿਲਾਂ ਰੈਡੀਮੇਡ ਦੀ ਦੁਕਾਨ ਹੈਗੀ ਆ ਬੋਬੀ ਦੀ, ਉਸ ਦੁਕਾਨ 'ਤੇ ਗਿਆ ਵਾ। ਉਸ ਤੋਂ ਬਾਅਦ ਸੋਨੂ ਜਿਊਲਰ ਹੈਗਾ ਵਾ, ਉਸ ਦੁਕਾਨ 'ਤੇ ਵੀ ਗਿਆ ਵਾ। ਉਹ ਗੱਡੀ, ਜਿਹੜੀ ਗੱਡੀ ਦਾ ਨੰਬਰ ਆ, ਉਹ ਸਰਹੰਦ ਦੇ ਕੋਲ ਤੋਂ ਗੱਡੀ ਦਾ ਨੰਬਰ ਆ ਰਿਹਾ ਵਾ, ਉਸ ਨਾਂ 'ਤੇ ਬੋਲਦੀ ਪਈ ਹੈ।
ਕੀ ਲੱਗਦਾ ਕਿ ਹੁਣ ਅਗਾਂਹ ਕੀ ਹੋਏਗਾ ਜੇ ਇਸ ਤਰ੍ਹਾਂ ਦਾ ਨਾ ਨੱਥ ਪਾਈ?
ਅਸੀਂ ਪ੍ਰਸ਼ਾਸਨ ਨੂੰ ਅੱਗੇ ਇਹੋ ਬੇਨਤੀ ਕਰਦੇ ਹਾਂ ਕਿ ਇਹਦਾ ਛੇਤੀ ਛੇਤੀ ਇਹਦਾ ਕੋਈ ਹੱਲ ਕੀਤਾ ਜਾਵੇ, ਇਹ ਕੇਸ ਨੂੰ ਛੇਤੀ ਛੇਤੀ ਹੱਲ ਕੀਤਾ ਜਾਵੇ ਇਸ ਕੇਸ ਦਾ।
ਇਹ ਨਹੀਂ ਹੱਲ ਹੁੰਦਾ ਤੇ?
ਅਸੀਂ ਧਰਨਾ ਦਿਆਂਗੇ, ਅਸੀਂ ਜੋ ਵੀ ਹੋਊਗਾ ਪੂਰਾ ਬਾਜ਼ਾਰ ਬੰਦ ਕਰਕੇ, ਪੂਰੀ ਮਾਰਕੀਟ ਬੰਦ ਕਰਕੇ ਪੂਰਾ ਮੁਜ਼ਾਹਰਾ ਕਰਾਂਗੇ।
ਭਾਜੀ, ਕਈ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ, ਜਿੱਦਾਂ ਕਿ ਫਿਰੌਤੀਆਂ ਆ ਰਹੀਆਂ ਵਾ, ਜਿਵੇਂ ਕਿ ਧੋਖਾਧੜੀ ਆ, ਲੁੱਟ ਖੋਹ ਆ, ਤੇ ਇਹ ਚੀਜ਼ਾਂ ਤੁਹਾਨੂੰ ਲੱਗਦਾ ਵਾ ਕਿ ਜਿਹੜੀ ਪ੍ਰਸ਼ਾਸਨ ਹੈ ਜਾਂ ਪੁਲਿਸ ਹੈ ਇਹਦੇ ਤੇ ਕਾਬੂ ਪਾਉਣ 'ਚ ਕਾਮਯਾਬ ਹੈ ਜਾਂ ਇਹ ਵੱਧਦੀਆਂ ਜਾ ਰਹੀਆਂ ਵਾ?
ਇਹ ਸਭ ਨਾਲੋਂ ਵੱਧ ਪਹਿਲੇ ਨੰਬਰ ਤੇ ਚਵਿੰਡਾ ਹੀ ਟਾਰਗੇਟ ਹੋਣ ਡਿਆ ਵਾ। ਚਵਿੰਡੇ ਬਹੁਤ ਕੁਛ, ਬਹੁਤ ਜਣਿਆਂ ਨੂੰ ਪਹਿਲਾਂ ਫਿਰੌਤੀਆਂ ਦੇ ਫੋਨ ਆਏ ਆ। ਉਸ ਤੋਂ ਬਾਅਦ
ਟਾਰਗੇਟ ਹੋਣ ਦੀ ਵਜ੍ਹਾ?
ਟਾਰਗੇਟ ਹੋਣ ਦਾ ਪ੍ਰਸ਼ਾਸਨ, ਕੋਈ ਪੁਲਿਸ ਕੋਈ ਵੀ ਅਜੇ ਤੱਕ ਕੇਸ ਕੋਈ ਹੱਲ ਨਹੀਂ ਕਰਨ ਡਈ। ਪੁਲਿਸ ਵੱਲੋਂ ਕੋਈ ਵੀ ਇਹੋ ਜਿਹਾ ਕੋਈ ਹੁੰਦਾ ਹੀ ਨਹੀਂ ਬਾਜ਼ਾਰ ਵਿੱਚ ਕੋਈ ਕਿਸੇ ਦਾ ਵੀ ਕਿ ਪੁਲਿਸ ਦਾ ਸਹਿਯੋਗ ਹੋਵੇ।
ਕਿੰਨੀ ਕੁ ਦਹਿਸ਼ਤ ਹੈ ਚਵਿੰਡੇ 'ਚ?
ਚਵਿੰਡੇ ਤੇ ਬਹੁਤ ਜ਼ਿਆਦਾ ਦਹਿਸ਼ਤ ਹੈ ਜੀ, ਬਾਜ਼ਾਰ ਮਾਰਕੀਟ ਬਿਲਕੁਲ ਹੀ ਬੰਦ ਵਰਗੇ ਹਿਸਾਬ ਹੈ ਜੀ।
ਮੇਰਾ ਨਾਮ ਆ ਜੀ ਰਾਜਨ।
ਰਾਜਨ ਜੀ, ਅੱਜ ਤੁਸੀਂ ਇੱਥੇ ਚਵਿੰਡਾ ਦੇਵੀ ਆਏ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਕਰਨ ਆਏ ਹੋ?
ਮੇਰਾ ਨਾਮ ਹੈ ਰਾਜਨ, ਮੇਰਾ ਪਿੰਡ ਹੈਗਾ ਸਰਹਾਲੀ ਮੰਡ। ਆਪਣੀ ਨਾ ਸਰਹਾਲੀ ਕਲਾਂ ਵਾ ਦੁਕਾਨ ਆ, ਟੈਲੀਕਾਮ ਆਪਣਾ ਰਾਜਨ ਟੈਲੀਕਾਮ ਦੇ ਨਾਮ ਤੋਂ। ਆਪਣੇ ਕੋਲ ਨਾ ਇੱਕ ਬੰਦਾ ਆਇਆ ਸੀ ਅਣਪਛਾਤਾ, ਉਹਨੇ ਕੀ ਕੀਤਾ ਕਿ ਫੇਕ QR code ਵਿਖਾ ਕੇ ਮੇਰੇ ਕੋਲ ਦੋ ਫੋਨ ਲੈ ਲਏ ਆ, ਇੱਕ ਵੀਵੋ ਦਾ T4X model ਸੀ, ਇੱਕ ਸੈਮਸੰਗ ਦਾ A16 model ਸੀ। ਤੇ ਸਾਨੂੰ ਪਤਾ ਲੱਗਾ ਸੀ ਕਿ ਜਿਹੜਾ ਬੰਦਾ ਮਤਲਬ ਜਿਹਨੇ ਫਰਾਡ ਕੀਤਾ ਵਾ ਨਾ, ਉਹਨੇ ਚਵਿੰਡਾ ਦੇਵੀ ਵੀ ਸੇਮ ਫਰਾਡ ਕੀਤਾ। ਸਾਨੂੰ ਵੀਡੀਓ ਸ਼ੋਅ ਹੋਈ ਸੀ ਕੋਈ, ਇਸ ਕਰਕੇ ਅਸੀਂ ਇੱਥੇ ਮਤਲਬ ਪਹੁੰਚ ਕਰਨ ਲਈ ਆਏ ਹਾਂ ਕਿ ਸਾਨੂੰ ਕਿ ਉਹੀ ਬੰਦਾ ਸ਼ਾਇਦ ਮਿਲ ਸਕੇ, ਪਰ ਅਫਸੋਸ ਕਿ ਨਹੀਂ ਮਿਲਿਆ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਕਿ ਉਹ ਹੋਇਆ ਇੱਦਾਂ ਸੀ ਕਿ ਮਤਲਬ ਮੈਂ ਤਾਂ ਹੈ ਨਹੀਂ ਸੀ, ਸੰਡੇ ਦੀ ਗੱਲ ਆ, ਫਾਦਰ ਸਾਹਿਬ ਮੇਰੇ ਬੈਠੇ ਸ਼ਾਪ ਤੇ।
ਹੋਇਆ ਕੀ ਸੀ ਤੁਹਾਡੇ ਨਾਲ, ਕਿਸ ਤਰ੍ਹਾਂ?
ਉਹਨੇ ਕੀ ਕੀਤਾ ਕਿ ਆ ਕੇ ਮੈਨੂੰ ਕਾਲ ਕੀਤੀ, ਕਹਿੰਦਾ ਕਿ ਮੈਂ ਇੱਦਾਂ ਇੱਦਾਂ ਦੀਪੂ ਸੁਨਿਆਰਾ ਬੋਲਦਾ ਵਾਂ, ਫੇਕ ਹੀ ਕਹਿ ਦਿੱਤਾ, ਕਿਸੇ ਦਾ ਨਾਮ ਲੈ ਲਿਆ। ਉਹ ਤੋਂ ਬਾਅਦ ਆ ਕੇ ਕਹਿੰਦਾ ਕਿ
ਕੋਈ ਹੈਗਾ ਜੀ ਤੁਹਾਡੇ ਸਰਹਾਲੀ?
ਨਹੀਂ ਜੀ, ਦੀਪੂ ਸੁਨਿਆਰਾ ਕੋਈ ਨਹੀਂ ਹੈਗਾ ਸੀ। ਬਾਅਦ 'ਚ ਉਹਨੇ ਫੇਕ ਨਾਮ ਲੈ ਕੇ ਇੱਦਾਂ ਹੀ ਗੱਲਾਂ 'ਚ ਵਰਗਲਾ ਕੇ ਤੇ ਮਤਲਬ ਦੋ ਫੋਨ ਪਸੰਦ ਕਰ ਲਏ ਤੇ ਬਾਅਦ 'ਚ ਫੇਕ QR code ਵਿਖਾ ਕੇ ਤੇ ਬਸ ਫਰਾਡ ਹੋ ਗਿਆ, ਭੱਜ ਗਿਆ ਫਿਰ ਬਾਅਦ।
ਤੁਸੀਂ ਨਹੀਂ ਸੀ ਹੈਗੇ ਮਤਲਬ ਕਿ ਤੁਹਾਡੇ ਪਿਤਾ ਜੀ ਸੀ?
ਨਹੀਂ, ਮੈਂ ਨਹੀਂ ਹੈਗਾ, ਮੇਰੇ ਫਾਦਰ ਸਾਹਿਬ ਦੇ ਨਾਲ ਇੱਕ ਮੁੰਡਾ ਰੱਖਿਆ ਆਪਾਂ, ਅਜੇਪਾਲ ਸਿੰਘ ਉਹਦਾ ਨਾਮ ਆ, ਇੱਕ ਉਹ ਸੀ, ਦੋ ਜਣੇ ਸੀ ਉੱਥੇ।
ਕਿੰਨੇ ਦਾ ਨੁਕਸਾਨ ਹੋਇਆ?
ਆਪਣਾ ਨੁਕਸਾਨ ਹੋਇਆ ਵਾ 35,000 ਰੁਪਏ ਨੁਕਸਾਨ ਹੋ ਗਿਆ, ਦੋ ਫੋਨ ਸੀ ਆਪਣੇ। ਹਾਂਜੀ।
ਤੇ ਦਰਖਾਸਤ ਦਿੱਤੀ ਹੈ ਜੀ?
ਦਰਖਾਸਤ ਦਿੱਤੀ ਹੋਈ ਹੈ ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਗਿਆ ਸੀ ਉੱਥੇ ਥਾਣਾ, ਪਰ ਉਹਨਾਂ ਨੇ ਕੋਈ ਏਡੀ ਜ਼ਿਆਦਾ ਰਿਸਪੌਂਸ ਨਹੀਂ ਦਿੱਤਾ, ਮੈਂ ਕਲੀਅਰ ਰਿਸਪੌਂਸ ਨਹੀਂ ਹੈਗਾ ਉਹਨਾਂ ਦਾ ਕੋਈ।
ਕੀ ਲੱਗਦਾ ਕਿ ਤੁਹਾਨੂੰ ਜਿਹੜੇ ਇਸ ਠੱਗੀਆਂ ਮਾਰਨ ਦੇ ਆ ਤੇ ਕਿਸ ਤਰ੍ਹਾਂ ਲੱਗਦਾ?
ਇਹਨਾਂ ਨੂੰ ਆਪਾਂ ਨੱਥ ਪਾਉਣੀ ਚਾਹੀਦੀ ਹੈ। ਮੇਰੀ ਤਾਂ ਇਹੋ ਹੀ ਆ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਅਤੇ ਬਣਦੀ ਤੋਂ ਬਣਦੀ ਕਾਰਵਾਈ ਜਿਹੜੀ ਇਹਨਾਂ 'ਤੇ ਕੀਤੀ ਜਾਵੇ। ਠੀਕ ਹੈ ਜੀ।
ਹਾਂ ਸਰ, ਇੱਕ ਠੱਗੀ ਦਾ ਮਾਮਲਾ ਆਇਆ ਸੁਨਿਆਰੇ ਦੀ ਦੁਕਾਨ ਤੋਂ, ਕੀ ਮਾਮਲਾ ਜੀ?
ਨਾ ਕੱਲ੍ਹ ਦਾ ਮੈਸੇਜ ਆਇਆ ਸੀ ਆਪਾਂ ਨੂੰ, ਉਹਦੇ ਵਿੱਚ ਇੱਕ ਦਰਖਾਸਤ ਆਈ ਆ ਸੋਨੀਆ ਵੱਲੋਂ, ਇਹ ਸੋਨੀਆ ਵਾਈਫ ਆਫ ਕੁਲਦੀਪ ਸਿੰਘ, ਇਹ ਨਾ ਸੁਨਿਆਰੇ ਦੁਕਾਨ ਕਰਦੀ, ਲੇਡੀਜ਼ ਕਰਦੀ ਆ। ਇਹ ਕੋਈ ਆਇਆ ਮੁੰਡਾ ਆਇਆ ਤੇ ਉਹਨੇ ਆਣ ਕੇ ਇਹਨੂੰ ਸੋਨਾ ਲਿਆ, ਉਸ ਤੋਂ ਬਾਅਦ ਉਹਨੇ ਕਾਰਡ ਸਵੈਪ ਕੀਤਾ ਵਾ, ਉਹ ਪੈਸੇ ਕੈਸ਼ ਨਹੀਂ ਹੋਏ ਤੇ ਉਹ ਫਿਰ ਬਾਅਦ ਦੇ ਵਿੱਚ ਪਤਾ ਲੱਗਾ ਵੀ ਉਹ ਫਰਾਡ ਕਰਕੇ ਤੇ ਸੋਨਾ ਲੈ ਕੇ ਚਲਾ ਗਿਆ। ਉਸ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ, ਕੈਮਰੇ ਚੈੱਕ ਕੀਤੇ ਆ, ਹੋਰ ਵੀ ਆਪਾਂ ਐਂਗਲਾਂ ਤੋਂ ਜਾਂਚ ਕਰ ਰਹੇ ਹਾਂ। ਇਹ ਮੁਕੱਦਮਾ ਦਰਜ ਕੀਤਾ, ਉਹਦੇ ਸੰਬੰਧੀ ਫਿਰ ਇਹ ਕਾਰਵਾਈ ਅਮਲ 'ਚ ਲਿਆਂਦੀ।
ਕਹਿੰਦੇ ਕਿ ਹੋ ਪਹਿਲਾਂ ਵੀ ਤੁਰਦਾ ਫਿਰਦਾ ਰਿਹਾ ਥੋੜ੍ਹੀ ਦੇਰ ਪਹਿਲਾਂ ਹਰ ਕਿਤੇ ਗਿਆ।
ਉਹ ਸਰ ਇੱਦਾਂ ਵਾ ਵੀ ਬਾਜ਼ਾਰ ਦੇ ਵਿੱਚ ਇਹ ਵੇਖਿਆ ਗਿਆ ਤੁਰਦਾ ਫਿਰਦਾ, ਜਿਹੜੇ ਅਸੀਂ ਦੇਖਿਆ, ਖੁਦ ਆਪ ਦੇਖਿਆ ਵਾ। ਤੇ ਜਿਹੜੇ ਆਪਾਂ ਕੈਮਰੇ ਖੰਗਾਲੇ ਆ ਤੇ ਦੁਕਾਨ ਦੇ ਵਿੱਚ ਇਸ ਦੇ ਗਿਆ ਵਾ, ਇੱਕ ਤੇ ਹੋਰ ਗਿਆ ਵਾ ਤੇ
ਕਹਿੰਦੇ ਇੱਕ ਸਰਹਾਲੀ ਦੁਕਾਨ ਵੀ ਕਰਕੇ ਆਇਆ ਕੋਈ ਠੱਗੀ ਇੱਥੇ ਮੋਬਾਈਲਾਂ ਦੀ ਦੁਕਾਨ।
ਉਹਦੇ ਬਾਰੇ ਅਜੇ ਮੈਨੂੰ ਕੋਈ ਸੂਚਨਾ ਨਹੀਂ ਮਿਲੀ। ਮੈਂ ਆਪਣੇ ਤੌਰ 'ਤੇ ਕਰ ਰਿਹਾ ਪਤਾ, ਮੁਲਾਜ਼ਮ ਭੇਜਿਆ ਉੱਧਰ, ਮੈਂ ਮੁਲਾਜ਼ਮ ਭੇਜੇ ਆ ਵੀ ਸਰਹਾਲੀ ਪਤਾ ਕਰਨ ਵਾਸਤੇ।
ਇਹ ਜੇ ਪੁਲਿਸ ਅਫਸਰ ਹੁੰਦੇ ਨੇ ਤੇ ਕਿਸ ਤਰ੍ਹਾਂ ਦਾ ਸੁਨੇਹਾ ਦੇਣਾ ਚਾਹੋਗੇ ਪਬਲਿਕ ਨੂੰ ਕਿ ਇਹ ਠੱਗੀ ਤੇ ਲਗਾ ਹੈ?
ਮੈਂ ਤਾਂ ਹੁਣ ਕਹਿ ਰਿਹਾ ਵੀ ਜਿਹੜੇ ਠੱਗ ਨੇ ਇਹਨਾਂ ਨੇ ਕੋਈ ਨਾ ਕੋਈ ਜ਼ਰੀਆ ਬਣਾਇਆ, ਕੋਈ ਨਾ ਕੋਈ ਵੀ ਜ਼ਰੀਆ ਬਣਾ ਲੈਂਦੇ ਆ ਠੱਗੀ ਮਾਰਨ ਦਾ, ਭਾਵੇਂ ਕੋਈ ਸੋਸ਼ਲ ਮੀਡੀਆ ਤੋਂ ਕਰ ਲੈਂਦੇ ਜਾਂ ਕਿਸੇ ਦਾ ਅਕਾਊਂਟ ਹੈਕ ਕਰ ਲੈਂਦੇ ਆ। ਆਪਾਂ ਇਹਨਾਂ ਨੂੰ ਸੁਚੇਤ ਰਹਿਣਾ ਚਾਹੀਦਾ ਵਾ ਕਿ ਜਦ ਉਹਨੇ ਪੈਸੇ ਪਾਏ ਨਹੀਂ ਸੀ ਤੇ ਉਹਨੂੰ ਆਪਾਂ ਸੋਨਾ ਨਹੀਂ ਦੇਣਾ ਚਾਹੀਦਾ। ਜਿੰਨਾ ਚਿਰ ਕੈਸ਼ ਨਾ ਹੁੰਦਾ ਆਪਾਂ ਉਹਨੂੰ ਸੋਨਾ ਨਾ ਦਿੰਦੇ। ਇਸ ਕਰਕੇ ਮੈਂ ਇਹੋ ਸੁਚੇਤ ਕਰਦਾ ਵੀ ਇਹਨਾਂ ਤੋਂ ਸੁਚੇਤ ਰਿਹਾ ਜਾਏ।
ਨਹੀਂ ਡਾਕਟਰ ਸਾਹਿਬ, ਨਾਲੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਨਾਂ ਲੈ ਰਹੇ ਨੇ 10 ਵਾਲੇ ਵਗੈਰਾ, ਉਹਨੇ ਤੇ ਇਸ ਤਰ੍ਹਾਂ ਦਾ ਉਹਨੇ ਨਿਸ਼ਾਨ ਪਾਇਆ ਕਿ ਜਿਵੇਂ ਸਾਰਾ ਕੁਝ ਉਹਨਾਂ ਬਾਰੇ ਜਾਣਦਾ ਹੋਵੇ, ਤੇ ਤੁਹਾਨੂੰ ਲੱਗਦਾ ਨਹੀਂ ਕਿ ਭੇਦੀ ਹੈ ਕੋਈ?
ਹੋ ਸਕਦਾ ਇਹਨਾਂ ਦੇ ਕੋਈ ਰਿਸ਼ਤੇਦਾਰੀ ਦੇ ਵਿੱਚ ਹੋਏ ਜਾਂ ਪਿੱਛੇ ਕੋਈ ਬੰਦਾ ਬੈਠਾ ਹੋਏ ਜਿਹਨੇ ਦੱਸ ਕੇ ਭੇਜਿਆ ਹੋਏ, ਉਹ ਤੇ ਤਫਤੀਸ਼ ਦੌਰਾਨ ਹੀ ਸਾਹਮਣੇ ਆਏਗਾ ਨਾ।